ਬੀਤੀ 25 ਮਈ ਨੂੰ ਸਰਕਾਰੀ ਹਸਪਤਾਲ ਡੇਰਾ ਬਾਬਾ ਨਾਨਕ ਤੋਂ ਨਸ਼ੇੜੀਆਂ ਨੂੰ ਦਿੱਤੀ ਜਾਂਦੀ ਗੋਲੀ ਲੈਣ ਗਏ ਪੰਜ ਨੌਜਵਾਨਾਂ ਉੱਪਰ ਪੁਲਿਸ ਥਾਣਾ ਡੇਰਾ ਬਾਬਾ ਨਾਨਕ ਵੱਲੋਂ ਐਨਡੀਪੀਐਸ ਦਾ ਮਾਮਲਾ ਦਰਜ ਕੀਤਾ ਗਿਆ, ਜਿਸ ਨੂੰ ਲੈ ਕੇ ਅੱਜ ਪਿੰਡ ਰਾਮਪੁਰ ਅਤੇ ਡੇਰਾ ਬਾਬਾ ਨਾਨਕ ਤੋਂ ਨੌਜਵਾਨਾਂ ਦੇ ਮਾਪਿਆਂ ਵੱਲੋਂ ਜਮਹੂਰੀ ਕਿਸਾਨ ਸਭਾ ਸਮੇਤ ਪੁਲਿਸ ਥਾਣਾ ਡੇਰਾ ਬਾਬਾ ਨਾਨਕ ਦਾ ਘਿਰਾਓ ਕੀਤਾ ਗਿਆ ਤੇ ਪੁਲਿਸ ਪ੍ਰਸ਼ਾਸਨ ਖਿਲਾਫ ਜੰਮ ਕੇ ਨਾਅਰੇਬਾਜ਼ੀ ਕੀਤੀ ਗਈ। ਤੁਸੀਂ ਦੇਖ ਰਹੇ ਹੋ DBN24 News, Rinka Walia ਦੀ ਰਿਪੋਰਟ, ਡੇਰਾ ਬਾਬਾ ਨਾਨਕ।
ਪੁਲਿਸ ਪ੍ਰਸ਼ਾਸਨ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪੁਲਿਸ ਪ੍ਰਸ਼ਾਸਨ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਐਸਐਚਓ ਡੇਰਾ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਐਸਐਚਓ ਡੇਰਾ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪੁਲਿਸ ਪ੍ਰਸ਼ਾਸਨ ਮੁਰਦਾਬਾਦ, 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 ਮੁਰਦਾਬਾਦ। ਐਸਐਚਓ ਡੇਰਾ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪੁਲਿਸ ਪ੍ਰਸ਼ਾਸਨ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪੁਲਿਸ ਪ੍ਰਸ਼ਾਸਨ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਐਸਐਚਓ ਡੇਰਾ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਐਸਐਚਓ ਡੇਰਾ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪੁਲਿਸ ਪ੍ਰਸ਼ਾਸਨ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ।
ਮਾਮਲਾ ਇਦਾਂ ਵਾ ਕਿ ਸਾਡਾ ਬ੍ਰਦਰ ਇਹਨਾਂ ਪਹਿਲਾਂ ਸਰਕਾਰੀ ਗੋਲੀ ਤੇ ਲਾਇਆ ਵਾ ਤੇ ਉਹ ਲਾਈਨ 'ਚ ਲੱਗਾ ਸੀ ਤੇ ਉਹਨਾਂ ਨੇ ਉਹਨੂੰ ਫੜ ਲਿਆ ਵਾ। ਚਾਹੇ ਤੇ ਸਰਕਾਰੀ ਗੋਲੀ ਬੰਦ ਕਰਨ, ਨਸ਼ੇ ਤੇ ਆਪ ਵੇਚਣ ਦੇ ਨੇ। ਨਸ਼ਾ ਬੰਦ ਹੋਊਗਾ ਤੇ ਕੋਈ ਨਸ਼ਾ ਲਾਊਗਾ ਕਿੱਥੋਂ ਵੀ? ਇਹ ਕਿ ਇਹ ਸਾਰੇ ਨਸ਼ਿਆਂ ਦੀ ਬਰਬਾਦੀ ਕਰਨ ਦੇ। ਜੇ ਸਰਕਾਰ ਹੀ ਸਾਰਾ ਕੁਝ ਕਰਾਉਂਦੀ, ਜੇ ਸਰਕਾਰ ਚਾਹਵੇ ਤੇ ਕੁਝ ਵੀ ਕਰਾ ਸਕਦੀ। ਉਹ 5-10 ਦਿਨਾਂ ਦੀ ਖੇਡ ਨਹੀਂ, ਕੋਈ 2 ਘੰਟਿਆਂ ਦੀ ਖੇਡ ਹੈ ਜੇ ਬੰਦ ਕਰਾਉਣਾ ਹੋਵੇ। ਇਹਨਾਂ ਦੀ ਸਹਿ ਵਿੱਚ ਹੀ ਸਾਰਾ ਕੁਝ ਚੱਲਣ ਡਿਆ ਵਾ। ਜੇ ਬੰਦ ਕਰਾਉਣਾ ਚਾਹਣ ਤੇ ਮਿੰਟ ਚੋਂ ਦੀ ਕਰਾ ਸਕਦੇ, ਪਰ ਸਾਡੇ ਭਰਾ ਨੂੰ ਇਨਸਾਫ ਚਾਹੀਦਾ। ਚਾਹੇ ਜੋ ਕੋਈ ਕੁਝ ਬਰਾਮਦ ਹੋਇਆ ਵਾ ਤੇ ਸਾਨੂੰ ਸਬੂਤ ਦੇਣ। ਝੂਠੇ ਕੇਸ ਦੇ ਵਿੱਚ ਇਹਨਾਂ ਨੇ ਫਸਾਇਆ ਵਾ, ਪਰਚਾ ਕਰਕੇ ਇਹਨੂੰ ਥਾਣੇ ਭੇਜ, ਆਪਣਾ ਜੇਲ੍ਹ 'ਚ ਭੇਜ ਦਿੱਤਾ ਵਾ। ਇਹ ਇਹਨਾਂ ਨੇ ਸਾਨੂੰ ਇਹ ਦੱਸਿਆ ਵੀ ਇਹ ਸੈਂਟਰ 'ਚ ਭੇਜਣ ਲੱਗੇ ਨੇ। ਉੱਥੋਂ ਇਹਨੇ ਵਿਗੜ ਕੇ ਆਉਣਾ, ਉੱਥੇ ਸੁਧਰ ਕੇ ਥੋੜੀ ਆਉਣਾ ਵਾ। ਜੇ ਸੁਧਾਰਨਾ ਚਾਹਵੇ ਤੇ ਸਰਕਾਰ ਸਭ ਕੁਝ ਹੀ ਕਰ ਸਕਦੀ ਹੈ।
ਇਹਨੂੰ ਫੜਿਆ ਕਿੱਥੋਂ ਗਿਆ ਹੈ?
ਫੜਿਆ ਇੱਥੇ ਡੇਰਾ ਬਾਬਾ ਨਾਨਕ ਹਸਪੀਟਲ ਤੋਂ ਫੜਿਆ ਗਿਆ ਜੀ।
ਗੋਲੀ ਲੈਣ ਆਇਆ ਸੀ?
ਗੋਲੀ ਲੈਣ ਆਇਆ ਸੀ, ਲਾਈਨ 'ਚ ਲੱਗਾ ਸੀ ਜੀ।
ਉਹ ਸਰਕਾਰ ਨੇ ਖੁਦ ਆਪ ਚਾਲੂ ਕੀਤੀ।
ਤੇ ਉਹੀ ਤੇ ਅਸੀਂ ਕਹਿੰਦੇ ਆ ਵੀ ਸਰਕਾਰ ਇਹ ਨਸ਼ਾ ਬੰਦ ਕਰੇ ਤੇ ਫਿਰ ਲਏਗੀ ਕਿੱਥੋਂ ਦੁਨੀਆ? ਇਹੀ ਹੈ ਨਾ, ਨਸ਼ਾ ਬੰਦ ਕਰਨ ਤੇ ਸਾਰੇ ਨੌਜਵਾਨ ਜਿਹੜੇ ਬਚਣ। ਨਸ਼ਿਆਂ ਦੀ ਲਾਈਨ 'ਚ ਤੇ ਇਹਨਾਂ ਪਾਇਆ ਵਾ, ਪਹਿਲਾਂ ਨਸ਼ਿਆਂ ਦੀਆਂ ਗੋਲੀਆਂ ਤੇ ਲਾ ਦਿੱਤਾ ਵਾ ਤੇ ਹੁਣ ਜੋ ਲੈਣ ਜਾਂਦੇ ਨੇ ਤੇ ਫਿਰ ਉਹਨਾਂ ਦੇ ਪਰਚੇ ਪਾ ਪਾ ਸੁੱਟੀ ਜਾਂਦੇ ਨੇ। ਇਹ ਕਿੱਧਰ ਦਾ ਇਨਸਾਫ ਹੈ ਜੀ?
ਮਤਲਬ ਤੁਸੀਂ ਚਾਹੁੰਦੇ ਜੇ ਜਿਹੜੇ ਆਊਟ ਸੈਂਟਰ ਦੀ ਗੋਲੀ ਵੀ ਫਿਰ ਇਹ ਵੀ ਬੰਦ ਹੋਣੀ ਚਾਹੀਦੀ?
ਹਾਂਜੀ, ਹੋਣੀ ਚਾਹੀਦੀ ਹੈ, ਜ਼ਰੂਰ ਹੋਣੀ ਚਾਹੀਦੀ ਹੈ ਜੀ।
ਕੀ ਬੇਨਜਾਇਜ਼ ਪਰਚਾ ਹੈ?
ਹਾਂਜੀ, ਤੇ ਜਿਹੜਾ ਪਰਚਾ ਬਣਿਆ ਉਹਦਾ ਕੱਟਿਆ ਜਾਵੇ ਵੀ ਜੋ ਵੀ ਉਹਦਾ ਇਨਸਾਫ ਬਣਦਾ ਮਿਲੇ। ਚਾਹੇ ਤੇ ਉਹਦੇ ਚ ਕੁਝ ਬਰਾਮਦ ਹੋਇਆ ਤਾਂ ਉਹ ਸਾਨੂੰ ਦੱਸਿਆ ਜਾਵੇ, ਸਾਨੂੰ ਸਬੂਤ ਦਿੱਤਾ ਜਾਵੇ। ਝੂਠੇ ਪਰਚੇ ਪਾ ਕੇ ਉਹਨਾਂ ਨੂੰ ਅੰਦਰ ਸੁੱਟਣ ਡੇ ਆ ਜੀ।
ਗੱਲ ਇਹ ਹੋਈ, ਕੱਲ ਮੁੰਡਾ ਨਸ਼ੇ ਦੀ ਆਈਡੀ ਬਣੀ ਹੋਈ ਉਹਦੀ।
ਕੀ ਨਾਮ ਉਹਦਾ ਕੀ?
ਸਾਜਨ।
ਜੀ ਜੀ।
ਉਹ ਗੋਲੀ ਖਾਣ ਗਿਆ ਵਾ ਬਸ, ਉੱਥੋਂ ਹੀ ਸਾਨੂੰ ਨਹੀਂ ਪਤਾ ਲੱਗਾ। ਸਾਨੂੰ ਬਾਅਦ ਚੋਂ ਪਤਾ ਲੱਗਾ ਕਿ ਉੱਥੋਂ ਮੁੰਡਾ ਚੁੱਕਿਆ ਗਿਆ ਵਾ। ਸਾਨੂੰ ਕਿਸੇ ਗੱਲ ਦਾ ਨਹੀਂ ਪਤਾ ਲੱਗਾ।
ਤੁਹਾਨੂੰ ਦੱਸਿਆ ਵੀ ਨਹੀਂ ਹੈਗਾ ਪੁਲਿਸ ਨੇ ਬਾਅਦ ਚ ਵੀ ਤੁਹਾਡਾ ਮੁੰਡਾ ਇਹ ਚੁੱਕਿਆ?
ਸਾਨੂੰ ਪਤਾ ਲੱਗਾ ਵਾ ਕਿ ਮੁੰਡਾ ਇਹਨਾਂ ਨੇ ਚੁੱਕਿਆ, ਸਾਨੂੰ ਇਹ ਨਹੀਂ ਪਤਾ ਲੱਗਾ ਵੀ ਕੀ ਕੀਤਾ। ਸਿਰਫ ਇੱਕ ਗੋਲੀ ਖਾਣ ਗਿਆ, ਉਹਦੀ ਆਈਡੀ ਬਣੀ ਹੋਈ ਆ, ਮਤਲਬ ਕਿ ਉਹ ਗੋਲੀ ਰੋਜ਼ ਲੈਂਦਾ ਸੀ, ਗੋਲੀ ਖਾਣ ਗਿਆ ਬਸ।
ਹੁਣ ਤੁਸੀਂ ਪੁਲਿਸ ਸਟੇਸ਼ਨ ਆਏ, ਇਹਨਾਂ ਤੁਹਾਨੂੰ ਕੀ ਕਿਹਾ?
ਸਾਨੂੰ ਹਾਲੇ ਕੋਈ ਨਹੀਂ ਪਤਾ ਹੈਗਾ। ਸਾਨੂੰ FR ਇਹਨਾਂ ਨੇ ਸਾਨੂੰ ਇਹ ਕਿਹਾ ਸੀ ਵੀ ਅਸੀਂ ਨਸ਼ਾ ਕੇਂਦਰ ਦੇ ਵਿੱਚ ਕੱਲ ਮੁੰਡੇ ਕਰਨੇ। ਕੱਲ ਇਹੀ ਗੱਲ ਹੋਈ ਆ ਵੀ ਨਸ਼ਾ ਕੇਂਦਰ 'ਚ ਕਰਨੇ ਆ, ਪਰ ਉੱਥੇ ਨਸ਼ਾ ਕੇਂਦਰ 'ਚ ਨਹੀਂ ਗਏ ਕੱਲ ਬੱਚੇ। ਕੱਲ ਹੀ ਹੋ ਆਏ ਆ, ਘੁੰਮ ਆਏ ਆ ਸਾਰੇ ਪਾਸੇ ਹੀ, ਕੱਲ ਨਹੀਂ ਗਏ ਉੱਥੇ ਬੱਚੇ, ਨਹੀਂ ਗਏ ਉੱਥੇ।
ਜੀ। ਹੁਣ ਤੁਸੀਂ ਕੀ ਚਾਹੁੰਦੇ?
ਅਸੀਂ ਕਹਿੰਦੇ ਸਾਡਾ ਬੱਚਾ ਬਾਹਰ ਆਇਆ ਜਾਏ, ਪਰਚਾ ਰੱਦ ਹੋ ਜਾਏ। ਅਸੀਂ ਗਰੀਬ ਹੈਗੇ, ਅਸੀਂ ਕਿੱਥੋਂ ਲਾਣੇ ਆ ਪੈਸੇ?
ਲਖਵਿੰਦਰ ਕੌਰ।
ਕੀ ਨਾਂ ਹੈ ਤੁਹਾਡੇ ਬੇਟੇ ਦਾ ਜਿਹਨੂੰ ਫੜਿਆ?
ਬੇਟੇ ਦਾ ਕੀ ਨਾਂ ਹੈ?
ਅਰਸ਼ਦੀਪ ਸਿੰਘ।
ਕੀ ਕੀ ਹੋਇਆ, ਕੀ ਹੈ ਸਾਰਾ ਮਸਲਾ?
ਉਹ ਘਰੋਂ ਨਾ ਮਤਲਬ ਮੋਟਰਸਾਈਕਲ ਲੈ ਕੇ ਤੇ ਕਹਿੰਦਾ ਕਿ ਮੰਮੀ ਮੈਂ ਦਵਾਈ ਲੈਵਾਂ ਆਪਣੀ। ਰੋਜ਼ ਆਉਂਦਾ ਸੀ ਡੇਰਾ ਬਾਬਾ ਨਾਨਕ ਤੇ ਗੋਲੀ ਲੈਣ ਗਿਆ, ਲਾਈਨ 'ਚ ਲੱਗਾ, ਇਹਨਾਂ ਨੇ ਫੜ ਲਿਆ ਆ। ਸਾਨੂੰ ਸਾਰੀ ਦਿਹਾੜੀ ਕੋਈ ਪਤਾ ਨਹੀਂ। 7, 7:30 ਵਜੇ ਇਹਨਾਂ ਨੇ ਫੋਨ ਕੀਤਾ ਹੈ ਪੁਲਿਸ ਵਾਲਿਆਂ ਸਰਪੰਚ ਸਾਹਿਬ ਨੂੰ ਕਿ ਤੁਹਾਡਾ ਬੰਦਾ ਮੈਂ ਫੜਿਆ ਆ। ਅਸੀਂ ਇਹ ਮੁੜ ਕੇ ਰਾਤ ਵਿਚਾਰੇ ਭੱਜੇ ਨੱਸੇ ਫਿਰਦੇ ਰਹੇ ਆ, ਸਾਨੂੰ ਕੋਈ ਪਤਾ ਨਹੀਂ। ਬਸ ਗੋਲੀ ਖਾਂਦਾ ਸੀ ਤੇ ਇਹਨਾਂ ਨੇ ਕੋਈ ਕੋਲੋਂ ਪਾ ਕੇ ਕਿ ਸਮੈਕ ਪੀਂਦਾ ਫੜਿਆ ਗਿਆ ਮੜੀਆਂ ਦੇ ਵਿੱਚ।
ਤੁਹਾਡੇ ਅੰਦਰ ਗੱਲ ਹੋਈ ਪੁਲਿਸ?
ਕਿਸੇ ਨੇ ਸੁਣੀ ਨਹੀਂ ਗੱਲ ਸਾਡੀ ਸਰ।
ਗੱਲ ਸੁਣੀ ਨਹੀਂ?
ਹਾਂਜੀ, ਨਹੀਂ ਸੁਣੀ ਗੱਲ ਕਿਸੇ ਨੇ।
ਹੁਣ ਤੁਸੀਂ ਕੀ ਚਾਹੁੰਦੇ ਹੋ?
ਅਸੀਂ ਇਹ ਕਹਿੰਦੇ ਆ ਕਿ ਸਾਡੇ ਨਾਲ ਧੱਕੇਸ਼ਾਹੀ ਨਾ ਕਰੋ। ਅਸੀਂ ਗਰੀਬ ਲੋਕ ਆ, ਜੇ ਅਸੀਂ ਇੰਨੇ ਸਮੈਕਾਂ ਪੀਣ ਜੋਗੇ ਹੋਣ ਤੇ ਅਸੀਂ ਕਿਸੇ ਦਾ
ਰੋਟੀਆਂ ਕਿੱਥੋਂ ਚੱਲਣ ਲੋਕਾਂ ਦੀਆਂ।
ਘਰ ਦਾ ਕਰਕੇ ਗੁਜ਼ਾਰਾ ਹੋਰੇ। ਬੇਟੇ ਮੇਰਾ ਕਰਦਾ ਟਾਈਮ ਪਾਸ। ਪਾਪਾ ਇਹਨਾਂ ਦੀ ਲੱਤ ਟੁੱਟੀ ਜੇ, ਖਰਚਾ ਕਰਕੇ ਦਿਹਾੜੀ ਲਾ ਕੇ ਘਰ ਲਿਆ ਕੇ ਸਾਨੂੰ ਦਿੰਦਾ, ਗੋਲੀ ਸਰਕਾਰੀ ਖਾਂਦਾ ਆ। ਅਸੀਂ ਉਹ ਤੋਂ ਇਹ ਮਾੜਾ ਮੋਟਾ ਵੀ ਇਹੀ ਗੋਲੀ ਗਾਲੀ ਖਾਂਦਾ ਸੀ।
ਪਹਿਲਾਂ ਨਸ਼ਾ ਕਰਦਾ?
ਇਹ ਜਦੋਂ ਦੀ ਸੈਂਟਰ ਦੀ ਲੱਗੀ ਹੈ, ਕਹਿੰਦੇ ਕਿ ਉਦਾਂ ਨਹੀਂ ਕੰਮ ਹੁੰਦਾ। ਹੋਰ ਕੋਈ ਨਹੀਂ।
ਇਹ ਜਿਹੜੀ ਗੋਲੀ ਲੱਗੀ ਹੈ, ਇਹ ਤੁਹਾਨੂੰ ਲੱਗਦਾ ਠੀਕ ਹੈ ਜਾਂ ਇਹ ਹਟਣੀ ਚਾਹੀਦੀ ਹੈ ਵੀ?
ਇਹ ਵੀ ਹਟਣੀ ਚਾਹੀਦੀ, ਇਹ ਵੀ ਹਟਣੀ ਚਾਹੀਦੀ ਆ।
ਇਹ ਵੀ
ਸਾਡੇ ਬੱਚੇ ਰਹਿ ਜਾਣ ਨਾ ਰਹਿ ਜਾਣ, ਸਾਨੂੰ ਇਹ ਮਨਜ਼ੂਰ ਆ। ਇਹ ਸੈਂਟਰ ਵਾਲਿਆਂ ਨੂੰ।
ਨਸ਼ਾ ਹਟਾਉਣ ਵਾਸਤੇ ਨਸ਼ਾ ਦਿੱਤਾ ਜਾ ਰਿਹਾ।
ਹਾਂਜੀ ਹਾਂਜੀ।
ਸਰ, ਅੱਜ ਥਾਣਾ ਡੇਰਾ ਬਾਬਾ ਨਾਨਕ ਘਿਰਾਓ ਕੀਤਾ ਗਿਆ, ਕੀ ਮਾਮਲਾ ਕੀ ਹੈ ਜੀ?
ਇਹ ਮਾਮਲਾ ਆ ਜੀ, ਸਾਡੇ ਪਿੰਡ ਦੇ ਤਿੰਨ ਵਿਅਕਤੀ ਬਹੁਤ ਭਲੇ ਮਾਨਸ ਸ਼ਰਾਬ ਪੀਣ ਦੇ ਆਦੀ ਸੀ। ਖਟਿਆਲੇ ਪਿੰਡ ਸ਼ਰਾਬ ਪੀਣ ਗਏ ਨੇ, ਉੱਥੋਂ ਉਹਨਾਂ ਬੋਤਲ ਸ਼ਰਾਬ ਲਈ ਆ, ਉਹ 'ਚੋਂ ਉਹਨਾਂ ਅੱਧੀ ਪੀਤੀ ਤੇ ਅੱਧੀ ਉਹਨਾਂ ਦੇ ਕੋਲ ਹੀ, ਉਹਨਾਂ ਨੂੰ ਉੱਥੋਂ ਚੁੱਕ ਲਿਆ। ਉਹਨਾਂ ਤੋਂ 19 ਬੋਤਲਾਂ ਸ਼ਰਾਬ ਡੇਰਾ ਬਾਬਾ ਨਾਨਕ ਦੀ ਪੁਲਿਸ ਨੇ ਪਾਤੀ ਆ। ਤੇ ਉਦੋਂ ਬਾਅਦ ਆ ਜਿਹੜੇ ਖਟਿਆਲੇ 'ਚ ਸ਼ਰਾਬ ਵੇਚਦੇ ਨੇ, ਰੋਜ਼ ਸ਼ਰਾਬ ਵਿਕਣ ਡਈ ਆ, ਖਟਿਆਲੇ ਡੇਲੀ ਵਿਕਦੀ ਜੇ। ਇੱਕ ਸਾਡੇ ਪਿੰਡ ਦਾ ਹੋਰ ਮੁੰਡਾ ਜੇ, ਉਹਨੂੰ ਹਸਪਤਾਲੋਂ ਗੋਲੀ ਖਾਣ ਆਏ ਨੂੰ ਚੁੱਕ ਲਿਆ ਜੇ ਤੇ ਉਹਦੇ ਤੇ ਸਮੈਕ ਦਾ ਪਰਚਾ ਦੇ ਦਿੱਤਾ ਜੇ। ਇਸ ਕਰਕੇ ਪੁਲਿਸ ਪ੍ਰਸ਼ਾਸਨ ਬਹੁਤ ਧੱਕਾ ਕਰ ਰਿਹਾ ਤੇ ਜਿਹੜੇ ਵੇਚਦੇ ਨੂੰ ਉਹਨਾਂ ਨੂੰ ਕੁਝ ਨਹੀਂ ਆਂਦੇ, ਜਿਹੜੇ ਖਾਣ ਪੀਣ ਵਾਲੇ ਉਹਨਾਂ ਨੂੰ ਫੜ ਕੇ ਬੰਦ ਕਰੀ ਜਾਂਦੇ ਜੇ। ਇਦਾਂ ਨਸ਼ਾ ਨਹੀਂ ਮੁੱਕਣਾ, ਨਸ਼ਾ ਜਿੱਥੋਂ ਆਉਂਦਾ ਉੱਥੋਂ ਬੰਦ ਕਰਾਉਣਾ ਤੇ ਫੇਰ ਨਸ਼ਾ ਮੁੱਕਣਾ ਜੀ। ਅਸੀਂ ਇਹੋ ਹੀ ਅਰਜ਼ ਕਰਨੇ ਪੁਲਿਸ ਪ੍ਰਸ਼ਾਸਨ ਨੂੰ, ਇਹ ਧੱਕਾ ਲੋਕਾਂ ਨਾਲ ਨਾ ਕਰਨ। ਜੇ ਇਹ ਧੱਕਾ ਕਰਨੋਂ ਨਾ ਹਟੇ ਤਾਂ ਅਸੀਂ ਆਉਣ ਵਾਲਾ ਸਮਾਂ ਜਿਹੜਾ ਲੀਕ ਕੇ ਹੋਰ ਇਹ ਤੋਂ ਤਗੜਾ ਸੰਘਰਸ਼ ਕਰਨ ਦਾ ਐਲਾਨ ਕਰਾਂਗੇ, ਜੇ ਪੁਲਿਸ ਪ੍ਰਸ਼ਾਸਨ ਸਾਡੇ ਆਖੇ ਨਾ ਲੱਗਾ ਤੇ। ਜੇ
ਜਿਹੜੀ ਸਰਕਾਰ ਵੱਲੋਂ ਜਿਹੜੀ ਗੋਲੀ ਇੱਥੋਂ ਆਪਾਂ ਦਿੱਤੀ ਜਾਂਦੀ ਹੈ, ਖਾਸ ਕਰਕੇ ਜਿਹਨਾਂ ਨਸ਼ੇੜੀ ਨੇ, ਤੇ ਕੀ ਉੱਤੇ ਉਹ ਗੋਲੀ ਦਾ ਕੋਈ ਪਰਚਾ ਪਿਆ ਜਾਂ ਹੋਰ ਕੋਈ ਕੀ ਮਾਮਲਾ ਦਰਜ?
ਹਾਂਜੀ, ਨਹੀਂ ਜੀ, ਉਹ ਗੋਲੀ ਦਾ ਨਹੀਂ ਪਾਇਆ ਉਹਨਾਂ ਨੇ, ਕੋਈ ਪੰਨੀ ਪੁੰਨੀ ਲਿਖੀ ਆ, 10 ਦਾ ਨੋਟ ਲਿਖਿਆ, ਲੈਟਰ ਲਿਖਿਆ, ਉਹਦੇ ਲਾਗੇ ਕਹਿੰਦੇ ਇਹਨਾਂ ਕੋਈ ਸਮੈਕ ਹੀ ਇਹਨਾਂ ਪੀ ਲਈ ਆ, ਇਦਾਂ ਦਾ ਕੁਝ ਲਿਖਿਆ ਪਰਚੇ FIR ਦੇ ਵਿੱਚ।
ਤੇ ਗੋਲੀ ਦਾ ਕੋਈ ਨਹੀਂਗਾ। ਉੱਥੋਂ ਲਾਈਨ ਚੋਂ ਲੱਗਿਆਂ ਨੂੰ ਕੱਢਿਆ ਉਹਨਾਂ ਨੂੰ।
ਤੁਸੀਂ ਪੁਲਿਸ ਪ੍ਰਸ਼ਾਸਨ ਨੂੰ ਮਿਲ ਕੇ ਇਸ ਸੰਬੰਧੀ ਗੱਲ ਕੀਤੀ ਹੈ ਕੋਈ?
ਸਾਨੂੰ ਕੋਈ ਪ੍ਰਸ਼ਾਸਨ ਵਾਲਾ ਮਿਲਿਆ ਹੀ ਨਹੀਂ ਜੀ, ਪੁਲਿਸ ਪ੍ਰਸ਼ਾਸਨ ਇੱਥੇ ਹੈ ਹੀ ਕੋਈ ਨਹੀਂਗਾ, ਸੀਏ ਸਟਾਫ ਗਏ ਨੇ।
ਤੁਹਾਡੀ ਅਗਲੀ ਜਿਹੜੀ ਰਣਨੀਤੀ ਫਿਰ ਕੀ ਰਹੇ?
ਅਗਲੀ ਰਣਨੀਤੀ ਫਿਰ ਅਸੀਂ ਲੀਕ ਕੇ ਨਾ ਕਰ ਐਲਾਨ, ਵੱਡੀ ਪੱਧਰ ਤੇ ਐਲਾਨ ਕਰਾਂਗੇ ਕੀ ਕਰਨਾ, ਜਾਂ ਥਾਣੇ ਦਾ ਘਰਾਓ ਕਰਾਂਗੇ ਜਾਂ ਕੋਈ ਹੋਰ ਮਸਲਾ ਤਗੜਾ ਕਰਾਂਗੇ। ਜੇ ਆਵਾਜ਼
ਮਤਲਬ ਕਹਿਣ ਦਾ ਭਾਵ ਕਿ ਜਿਹੜੇ ਮਗਰਮੱਛ ਉਹਨਾਂ ਨੂੰ ਬਚਾਇਆ ਜਾ ਰਿਹਾ ਤੇ ਜਿਹੜੇ ਛੋਟੀਆਂ ਮੱਛੀਆਂ ਉਹਨਾਂ ਨੂੰ ਫੜਿਆ ਜਾ ਰਿਹਾ।
ਜਿਹੜੇ ਉਹਨਾਂ ਜਿਹੜੀਆਂ ਅੱਗੇ ਹੀ ਮਰੀਆਂ ਨੇ ਉਹਨਾਂ ਨੂੰ ਫੜਿਆ ਜਾਣ ਡਿਆ ਤੇ ਮਗਰਮੱਛਾਂ ਨੂੰ ਬਚਾਇਆ ਜਾਣ ਡਿਆ।
ਜਿਹੜੀਆਂ ਗੋਲੀਆਂ
ਉਹ ਪਹਿਲਾਂ ਹੀ ਨਸ਼ੇ ਤੇ ਲੱਗੇ ਨੇ। ਕੈਪਟਨ ਸਰਕਾਰ ਨੇ ਗੋਲੀ ਚਾਲੂ ਕੀਤੀ ਆ, ਗੋਲੀ ਬੰਦ ਹੀ ਕਰ ਦੇਣ ਹਸਪਤਾਲ 'ਚ ਆਉਣੀ, ਆਪੇ ਮਸਲਾ ਮੁੱਕ ਜੇ।